ਦੇਸ਼ ਵਿੱਚ ਸੰਨ 2014 'ਚ ਬੜੇ ਤਮਗਜੇ ਮਾਰ ਕੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਲਾਗੂ ਕੀਤੀ ਗਈ। ਇਹ ਕਹਿ ਕੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਸ਼ੁਰੂਆਤ ਵਿੱਚ 3 ਕਰੋੜ ਤੇ 70 ਲੱਖ ਦੇ ਕਰੀਬ ਅਰਜ਼ੀਆਂ ਆਈਆਂ ਫਸਲ ਬੀਮਾ ਯੋਜਨਾ ਲਈ, ਤੇ ਅੱਜ ਉਪਲਬਧੀ ਇਹ ਹੈ 10 ਸਾਲਾਂ ਦੇ ਬਾਅਦ ਕਿ ਜੀ 15 ਕਰੋੜ ਤੋਂ ਵੱਧ ਅਰਜ਼ੀਆਂ ਆ ਚੁੱਕੀਆਂ। ਉਹਦੇ ਅਸਲੀ ਹਾਲਾਤ ਤੇ ਪੁੱਛ ਲਵੋ ਕਿਸੇ ਕਿਸਾਨ ਨੂੰ, ਕਿਸੇ ਸਰਕਾਰ ਨੂੰ, ਕਿਸੇ ਆਮ ਲੋਕਾਂ ਨੂੰ, ਜਿਹਦੇ ਵਿੱਚ 14 ਐਗਰੀਕਲਚਰ ਇੰਸ਼ੋਰੈਂਸ ਕੰਪਨੀਆਂ, ਇਹਦੇ 'ਚ ਪ੍ਰਾਈਵੇਟ ਕਿੰਨੀਆਂ ਤੇ ਕਿੰਨਿਆਂ ਨੇ ਫਾਇਦਾ ਉਠਾਇਆ। ਜੋ ਬੀਤਾ ਅੰਕੜਾ ਸੀਗਾ, ਉਹ 40,000 ਕਰੋੜ ਦਾ ਸੀਗਾ, ਜਿਹੜਾ ਪ੍ਰਾਈਵੇਟ ਕੰਪਨੀਆਂ ਸਿਰਫ ਮੁਨਾਫਾ ਹੀ ਕਮਾ ਗਈਆਂ ਸਨ। ਅੱਜ ਹਾਲਾਤ ਇਹ ਨੇ ਕਿ ਸੈਂਟਰ ਜਦੋਂ 48% ਦੇ ਕਰੀਬ ਗੱਲ ਹੋਈ ਸੀਗੀ ਕਿ ਰਾਜ ਸਰਕਾਰਾਂ ਦੇਣਗੀਆਂ ਪ੍ਰੀਮੀਅਮ ਦੇ ਵਿੱਚ ਹਿੱਸਾ, 40% ਸੈਂਟਰ ਸਰਕਾਰ ਦੇਏਗੀ ਤੇ 12% ਕਿਸਾਨ ਦੇਏਗਾ। ਤੇ ਕਿਸਾਨੀ ਵੀ ਉਹ ਹੈ ਕਿ ਜਿਹਦੇ 'ਚ 6.5% ਤੇ ਉਹ ਹੈ ਜਿਹਨੇ ਕਿਰਾਏ ਤੇ ਜ਼ਮੀਨ ਲਈ ਹੈ, 17% ਤੋਂ ਵੱਧ ਉਹ ਨੇ ਜਿਹੜੇ ਬਹੁਤ ਨਿੱਕੇ ਕਿਸਾਨ ਨੇ ਔਰ 48% ਉਹ ਨੇ ਜਿਨ੍ਹਾਂ ਨੇ ਲੋਨ ਲਿਆ ਹੋਇਆ ਕਿਸਾਨੀ ਨੇ। ਜੇ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਗੱਲ ਕਰੋਗੇ ਕਿ ਤੁਹਾਨੂੰ ਫਸਲ ਬੀਮਾ ਯੋਜਨਾ ਦਾ ਫਾਇਦਾ ਹੋਏਗਾ, ਦੋ ਪ੍ਰਮੁੱਖ ਰਾਜ ਨੇ ਰਾਜਸਥਾਨ ਤੇ ਮੱਧ ਪ੍ਰਦੇਸ਼, ਉੱਥੇ ਸਰਕਾਰਾਂ ਨੇ ਪ੍ਰੀਮੀਅਮ ਹੀ ਨਹੀਂ ਜਮ੍ਹਾਂ ਕਰਾਇਆ ਤੇ ਲੋਕਾਂ ਨੂੰ ਆਮ ਤੱਕ ਕਿੱਦਾਂ ਫਾਇਦਾ ਪਹੁੰਚੇਗਾ? ਗੱਲ ਇਹ ਹੁੰਦੀ ਹੈ ਕਿ ਪ੍ਰੀ ਸੋਇੰਗ ਤੋਂ ਲੈ ਕੇ ਤੇ ਪੋਸਟ ਹਾਰਵੈਸਟ ਤੱਕ ਇਹਦਾ ਫੈਸਲਾ ਹੁੰਦਾ ਹੈ ਕਿ ਇਹਦੇ ਵਿੱਚ ਪ੍ਰੀਮੀਅਮ ਦਿੱਤਾ ਕਿ ਤੁਸੀਂ ਸਾਨੂੰ ਇਹਦਾ ਇਵਜ਼ਾਨਾ ਦਿਓਗੇ, ਤੇ ਗੱਲਾਂ ਕਿੱਥੇ ਹੁੰਦੀਆਂ ਨੇ, ਸਾਨੂੰ ਤੇ ਕੋਈ ਸਾਹਮਣੇ ਨਜ਼ਰ ਨਹੀਂ ਆ ਰਿਹਾ। ਜੇ ਇਸੇ ਤਰ੍ਹਾਂ ਹਾਲਾਤ ਰਹੇ ਤੇ ਕਿਸ ਤਰ੍ਹਾਂ ਕਿਸਾਨੀ ਦੀ ਆਮਦਨੀ ਦੁੱਗਣੀ ਹੋਏਗੀ?